ਜਿਹੜੀ ਸਾਜ਼ਿਸ਼ ਇਹਨਾਂ ਨੇ ਮੇਰੇ ਨਾਲ ਰਚੀ ਹੈ, ਇਹ ਸ਼ਡਯੰਤਰ ਰਚਿਆ ਹੋਇਆ ਜਿਹੜਾ ਮੈਨੂੰ ਮਾਰਨ ਪਿੱਛੇ ਇਹਨਾਂ ਨੇ ਕਿ ਸਿਮਰਨ ਮਹੰਤ ਨੂੰ ਮਾਰ ਕੇ ਖਤਮ ਕਰਨਾ ਔਰ ਪਟਿਆਲੇ ਤੇ ਰਾਜ ਕਰਨਾ। ਜਿਹੜੀ ਸਾਜ਼ਿਸ਼ ਇਹਨਾਂ ਨੇ ਮੇਰੇ ਨਾਲ ਰਚੀ ਹੈ, ਇਹ ਸ਼ਡਯੰਤਰ ਰਚਿਆ ਹੋਇਆ ਜਿਹੜਾ ਮੈਨੂੰ ਮਾਰਨ ਪਿੱਛੇ ਇਹਨਾਂ ਨੇ ਕਿ ਸਿਮਰਨ ਮਹੰਤ ਨੂੰ ਮਾਰ ਕੇ ਖਤਮ ਕਰਨਾ ਔਰ ਪਟਿਆਲੇ ਤੇ ਰਾਜ ਕਰਨਾ। ਇਹਨਾਂ ਨੇ ਜੀ ਗਲੀ ਦੇ ਕੋਲ ਆ ਕੇ ਮੇਰੇ ਉੱਤੇ ਇਹਨਾਂ ਨੇ ਜਾਨਲੇਵਾ ਹਮਲਾ ਕਰਿਆ, ਮੇਰੀ ਗੱਡੀ ਦੇ ਉੱਤੇ ਇਹਨਾਂ ਨੇ ਗੋਲੀ ਚਲਾਈ ਔਰ ਉਹ ਦੋਸ਼ੀਆਂ ਨੂੰ ਅਸੀਂ ਫੜ ਕੇ ਅੰਦਰ ਵੀ ਦੇ ਦਾਂਗੇ, ਅਸੀਂ ਰਿਮਾਂਡ ਤੇ ਵੀ ਲਵਾਂਗੇ, ਸਭ ਕੁਝ ਕਰਾਂਗੇ, ਲੇਕਿਨ ਅਜੇ ਤੱਕ ਕੁਝ ਵੀ ਨਹੀਂ ਹੋਇਆ।
ਤੁਹਾਨੂੰ ਕੀ ਲੱਗਦਾ?
ਉਹ 166 ਨੰਬਰ ਮੁਕੱਦਮਾ ਇਹਨਾਂ ਦੇ ਉੱਤੇ ਦਰਜ ਵੀ ਹੈ। ਉਹ 166 ਨੰਬਰ ਮੁਕੱਦਮੇ ਦੀ ਰੰਜਿਸ਼ ਦੇ ਵਿੱਚ ਆ ਕੇ ਇਹਨਾਂ ਨੇ ਰਾਤ ਮੇਰੇ ਤੇ ਗੋਲੀ ਚਲਾਈ। ਇਹ ਤਾਂ ਗੱਡੀਆਂ ਲਾ ਲੈਂਦੇ ਨੇ ਮਗਰ ਮੇਰੇ ਚੇਲਿਆਂ ਦਾ, ਮੇਰੇ ਬੱਚਿਆਂ ਦਾ ਬਾਜ਼ਾਰ 'ਚ ਆਣਾ ਜਾਣਾ, ਘਰੋਂ ਸਾਨੂੰ ਨਿਕਲਣਾ ਇਹਨਾਂ ਨੇ।
ਜਿੱਥੇ ਉਹ ਦੋਸ਼ ਲਗਾ ਰਹੇ ਨੇ ਕਿ ਕਾਰ ਦੇ ਉੱਪਰ ਫਾਇਰ ਕੀਤਾ ਹੈ ਤੇ ਉਹ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ। ਬਾਕੀ ਹਰ ਐਂਗਲ ਤੋਂ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਪੜਤਾਲ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ, ਉਹਦੇ ਅਕੋਰਡਿੰਗ ਕਾਰਵਾਈ ਅਮਲ 'ਚ। ਪੜਤਾਲ ਦਾ ਪਾਰਟ ਹੈ ਜੀ, ਪੜਤਾਲ ਕਰਾਂਗੇ। ਪੜਤਾਲ ਤੋਂ ਜੋ ਕੁਝ ਸਾਹਮਣੇ ਆਊਗਾ, ਉਹ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਜਿਹੜੀ ਗੋਲੀ ਚੱਲੀ ਹੈ, ਕੀ ਮਾਮਲਾ ਸੀਗਾ?
ਇਹ ਸੋਚੀ ਸਾਜੀ ਜਿਹੜੀ ਸਾਜ਼ਿਸ਼ ਇਹਨਾਂ ਨੇ ਮੇਰੇ ਨਾਲ ਰਚੀ ਹੈ, ਇਹ ਸ਼ਡਯੰਤਰ ਰਚਿਆ ਹੋਇਆ ਜਿਹੜਾ ਮੈਨੂੰ ਮਾਰਨ ਪਿੱਛੇ ਇਹਨਾਂ ਨੇ ਕਿ ਸਿਮਰਨ ਮਹੰਤ ਨੂੰ ਮਾਰ ਕੇ ਖਤਮ ਕਰਨਾ ਔਰ ਪਟਿਆਲੇ ਤੇ ਰਾਜ ਕਰਨਾ, ਇਲਾਕੇ ਤੇ ਰਾਜ ਕਰਨਾ, ਜਿਹੜਾ ਅਸੀਂ ਮੰਗਦੇ ਆ। ਇਹ ਰੀਟਾ ਮਹੰਤ ਜੀ ਨੇ ਮੈਨੂੰ ਇਲਾਕਾ ਇਹ ਮੈਨੂੰ ਦੇ ਦਿੱਤਾ। ਮਕਾਨ ਜਿਹੜਾ ਹੈਗਾ ਇਹ 877 ਨੰਬਰ, 8 ਨੰਬਰ ਗਲੀ, ਗੁਰੂ ਨਾਨਕ ਨਗਰ, ਇਹ ਮੈਨੂੰ ਪੋਨੂ ਨੇ ਦੇ ਦਿੱਤਾ, ਗੁਰਦਿੱਤ ਨੇ। ਉਹ ਮੁੰਡਾ ਹਰਮਨ ਦੇ ਨਾਮ ਹੈਗਾ, ਉਹਨੂੰ ਅਸੀਂ ਕੋਰਟ ਰਾਹੀਂ ਅਸੀਂ ਲੈ ਰਹੇ ਹਾਂ। ਉਹ ਮੇਰੇ ਨਾਲੇ ਖੜੇ ਨੇ, ਮੌਜੂਦ ਨੇ, ਬਾਕੀ ਇਹ ਮੇਰੇ ਚੇਲੇ ਖੜੇ ਨੇ। ਰਾਤ ਅਸੀਂ ਗਏ ਸੀ ਜੀ ਆਪਣਾ ਅਮਨ ਨਗਰ 12 ਏ ਕਲੋਨੀ ਦੇ ਵਿੱਚ ਵਧਾਈ ਲੈਣ। ਉੱਥੇ ਵਧਾਈ ਵਾਲੇ ਨੇ ਸ਼ੈਲੀ ਨੂੰ ਫੋਨ ਕਰਿਆ, ਸਾਨੂੰ ਕਿਹਾ ਵੀ ਹਾਂ ਭਾਈ, ਸਿਮਰਨ ਮਹੰਤ ਜੀ ਆਏ ਹੋਏ ਨੇ, ਇਹਦਾ ਕੋਲ ਇਲਾਕਾ ਆ ਗਿਆ। ਉਹ ਕਹਿੰਦੀ ਕੋਈ ਗੱਲ ਨਹੀਂ, ਇਹਨਾਂ ਨੂੰ ਮੈਂ ਦੇਖ ਲੂੰਗੀ। ਜਦੋਂ ਉਹਨਾਂ ਨੇ ਇੰਨੀ ਗੱਲ ਕਹੀ, ਉਹਨੇ ਸ਼ੈਲੀ ਨੇ ਕੱਟਤਾ ਫੋਨ, ਉਹਨੇ ਸੰਦੀਪ ਕੁਮਾਰ ਨੇ। ਉਹ ਤੋਂ ਬਾਅਦ ਅਸੀਂ ਉੱਥੋਂ ਵਧਾਈ ਲੈ ਕੇ ਜਿਹੜੇ ਇੱਥੇ ਫਾਟਕ ਨੇਗੇ, ਮੈਨੂੰ ਲੱਗਦਾ ਉੱਥੋਂ ਸਾਡੇ ਮਗਰ ਦੋ ਮੁੰਡੇ ਪਏ ਨੇ ਮੋਟਰਸਾਈਕਲ ਤੋਂ। ਇੱਥੇ ਆ ਗਲੀ ਦੇ ਕੋਲ ਆ ਕੇ ਇਹਨਾਂ ਨੇ ਜੀ ਗਲੀ ਦੇ ਕੋਲ ਆ ਕੇ ਮੇਰੇ ਉੱਤੇ ਇਹਨਾਂ ਨੇ ਜਾਨਲੇਵਾ ਹਮਲਾ ਕਰਿਆ, ਮੇਰੀ ਗੱਡੀ ਦੇ ਉੱਤੇ ਇਹਨਾਂ ਨੇ ਗੋਲੀ ਚਲਾਈ। ਕੱਲ੍ਹ ਨੂੰ ਮੇਰੀ ਜਾਨ ਨੂੰ ਕੁਝ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਸੀ? ਜਾਂ ਮੇਰੇ ਬੱਚੇ ਮਰ ਜਾਂਦੇ ਆ, ਇਹਨਾਂ ਨੂੰ ਮੁੰਡੇ ਨੂੰ, ਮੇਰੇ ਭਰਾ ਨੂੰ, ਪੁੰਨੂ ਨੂੰ, ਗੁਰਦੀਪ ਨੂੰ, ਜਿਹੜਾ ਮੇਰੀ ਡਰਾਈਵਿੰਗ ਕਰ ਰਿਹਾ ਸੀ ਗੱਡੀ, ਤੇ ਇਹਨੂੰ ਕੁਝ ਹੋ ਜਾਂਦਾ ਤਾਂ ਕੌਣ ਜ਼ਿੰਮੇਵਾਰ ਸੀ? ਇਹਨਾਂ ਦਾ ਹੌਸਲਾ ਐਡਾ ਖੁੱਲ ਗਿਆ, ਇਹਨਾਂ ਨੇ ਧਰਨੇ ਲਾ ਲਾ ਕੇ ਪਹਿਲਾਂ ਔਰ ਇਹਨਾਂ ਨੇ ਗੁੰਡਾਗਰਦੀਆਂ ਕਰ ਕਰਕੇ ਪ੍ਰਸ਼ਾਸਨ ਦੇ ਉੱਤੇ ਐਸਾ ਦਬਦਬਾ ਪਾ ਲਿਆ ਕਿ ਪਰਚਾ ਹੋਇਆ, ਪ੍ਰਸ਼ਾਸਨ ਇਹਨਾਂ ਨੂੰ ਅਰੈਸਟ ਹੀ ਨਹੀਂ ਕਰ ਪਾਇਆ। ਪ੍ਰਸ਼ਾਸਨ ਅਰੈਸਟ ਹੀ ਨਹੀਂ ਕਰ ਪਾਇਆ, ਇਸ ਬਿਨਾਂ ਤੇ ਨਹੀਂ ਕਰ ਪਾਇਆ ਕਿਉਂਕਿ ਇਹ ਗੁੰਡਾਗਰਦੀ ਦਿਖਾਉਂਦੇ ਨੇ ਪ੍ਰਸ਼ਾਸਨ ਤੇ, ਠੀਕ ਹੈ। ਉਹ ਗੁੰਡਾਗਰਦੀ ਜਿਹੜੀ ਇਹ ਦਿਖਾਉਂਦੇ ਨੇ, ਉਹਦਾ ਅੱਜ ਨਤੀਜਾ ਤੁਸੀਂ ਅੱਜ ਸਾਰਿਆਂ ਨੇ ਵੀਡੀਓ ਦੇਖ ਹੀ ਲਿੱਤੀ ਹੈ। ਸ਼ਰੇਆਮ ਮੇਰੀ ਗੱਡੀ ਦੇ ਉੱਤੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਬੋਲੋ।
ਕਿੰਨੇ ਬੰਦੇ ਸੀਗੇ ਜੀ? ਕਦੋਂ ਦੀ ਇਹ ਘਟਨਾ ਹੋਈ ਹੈ?
ਬੰਦੇ ਇਹ ਦੋ ਸੀਗੇ ਜੀ ਮੋਟਰਸਾਈਕਲ ਤੇ। ਇਹ ਰਾਤ ਕੱਲ ਸਾਡੇ ਸ਼ਾਮ ਨੂੰ 7:30 ਵਜੇ ਦੀ ਘਟਨਾ ਹੈਗੀ ਹੈ। ਪੁਲਿਸ ਨੇ ਮੌਕੇ ਦੇ ਉੱਤੇ ਆ ਕੇ ਫੁਟੇਜ ਕਰ ਲਈ ਹੈ, ਕਵਰੇਜ ਕਰ ਲਈ ਹੈ। ਉਹ ਜਿਹੜੀ ਗੋਲੀ ਹੈ, ਬਰੂਦ ਜਿਹੜਾ ਹੁੰਦਾ ਉਹਦਾ ਪਿੱਤਲ ਦਾ, ਉਹ ਉੱਥੋਂ ਮਿਲ ਚੁੱਕਿਆ ਹੈ। ਪੁਲਿਸ ਨੇ ਉਹ ਵੀ ਆਪਣੇ ਕਬਜ਼ੇ 'ਚ ਲੈ ਲਿਆ, ਮੇਰੀ ਗੱਡੀ ਵੀ ਲੈ ਲਈ ਹੈ। ਬਾਕੀ ਉਹ ਕਾਰਵਾਈ ਹਜੇ ਕਰ ਰਹੀ ਹੈ। ਮੈਨੂੰ ਤਾਂ ਇਹ ਵਿਸ਼ਵਾਸ ਦਵਾਇਆ ਸੀ ਰਾਤੇ ਕਿ 10 ਵਜੇ ਤੱਕ ਪਰਚਾ ਵੀ ਦਰਜ ਹੋ ਜਾਏਗਾ ਔਰ ਉਹ ਦੋਸ਼ੀਆਂ ਨੂੰ ਅਸੀਂ ਫੜ ਕੇ ਅੰਦਰ ਵੀ ਦੇ ਦਾਂਗੇ, ਅਸੀਂ ਰਿਮਾਂਡ ਤੇ ਵੀ ਲਵਾਂਗੇ, ਸਭ ਕੁਝ ਕਰਾਂਗੇ, ਲੇਕਿਨ ਹਜੇ ਤੱਕ ਕੁਝ ਵੀ ਨਹੀਂ ਹੋਇਆ।
ਤੁਸੀਂ
ਤੁਹਾਨੂੰ ਕੀ ਲੱਗਦਾ?
ਮੇਰੀ ਰੰਜਸ਼ ਸਿੱਧਮ ਸਿੱਧੀ ਇੱਥੇ 4-5 ਬੰਦਿਆਂ ਨਾਲ, ਹੋਰ ਇਸ ਤੋਂ ਇਲਾਵਾ ਮੇਰੀ ਬੰਦੇ ਰੰਜਸ਼ ਕਿਸੇ ਨਾਲ ਹੈ ਹੀ ਨਹੀਂ।
ਪਛਾਣਦੇ ਹੋ ਕੌਣ ਕੌਣ ਸੀਗੇ?
ਉਹਨਾਂ ਨੇ ਮੇਰੇ ਪਟਿਆਲੇ ਤੇ ਰਾਜ ਕਰਨਾ ਸੋਚਿਆ ਹੈ। ਇਹ ਤੇ ਨੰਬਰ 1 ਤੇ ਤਾਂ ਹੈਗਾ ਜੀ ਪ੍ਰਵੀਨ ਕੋਮਲ, ਨੰਬਰ 2 ਤੇ ਹੈਗੀ ਹੈ ਪੂਨਮ ਮਹੰਤ ਅੰਬਾਲੇ ਵਾਲੀ, ਨੰਬਰ 3 ਤੇ ਹੈਗਾ ਜੀ ਆਪਣਾ ਇਹ ਸ਼ੈਲੀ। ਇਹ ਸ਼ੈਲੀ ਨੇ ਰਾਤ ਮੇਰੇ ਤੇ ਤਾਜ਼ਾ ਹਮਲਾ ਕਰਵਾਇਆ ਜੀ ਸ਼ੈਲੀ ਨੇ, ਕਿਉਂਕਿ ਉਹਦੇ ਨਾਲ ਹੀ ਸਾਡੀ ਗੱਲ ਵਧਾਈ ਤੇ ਕਰਵਾਈ ਸੀ। ਉਹਨੇ ਮੇਰੇ ਬੰਦੇ ਇੱਥੋਂ ਮਗਰ ਲਾਏ ਨੇ ਤਲਫੱਜਨਪੁਰੇ ਤੋਂ। ਸ਼ੈਲੀ ਦਾ ਘਰ ਪਿੱਛੇ ਬੈਕ ਸਾਈਡ ਤੇ ਹੀ ਹੈ ਸਾਡੇ ਇਸ ਮਕਾਨ ਦੇ। ਉਹਨੇ ਇੱਥੋਂ ਬੰਦੇ ਮੇਰੇ ਮਗਰ ਲਾਏ ਮੋਟਰਸਾਈਕਲ ਤੇ, ਉਹ ਮੁੰਡੇ ਆਏ ਗੁੰਡੇ, ਉਥੋਂ ਨੇ ਆਪ ਦੇਖੇ, ਸ਼ਰੇਆਮ ਦਿਖ ਰਹੇ ਨੇ ਗੋਲੀਆਂ ਮਾਰਦੇ।
ਕਿੰਨੀਆਂ ਗੋਲੀਆਂ ਚੱਲੀਆਂ ਜੀ?
ਮਹੰਤ ਜੀ, ਤੁਸੀਂ ਪੁਲਿਸ ਨੂੰ ਨਾਮ ਦਿੱਤੇ ਆ ਜਿਹੜੇ ਤੁਸੀਂ ਉਰੇ ਮੀਡੀਆ ਸਾਹਮਣੇ ਕਹੇ?
ਹਾਂਜੀ ਹਾਂ, ਅਸੀਂ ਨਾਮ ਦਿੱਤੇ ਨੇ। ਮੈਂ ਰਾਤ ਨਾਮ ਲਿਖਾ ਕੇ ਪਹਿਲਾਂ ਇਹਨਾਂ ਦੇ ਉੱਤੇ 166 ਨੰਬਰ FIR ਦਰਜ ਹੋਈ ਹੈ। ਬੀਤੇ ਕੁਝ ਦਿਨ ਪਹਿਲਾਂ ਇਹਨਾਂ ਨੇ ਇੱਥੇ ਆ ਕੇ ਕਬਜ਼ਾ ਕਰਨ ਦੀ ਵੀ ਕੋਸ਼ਿਸ਼ ਕਰੀ ਮੇਰੇ ਮਕਾਨ ਤੇ, ਇੱਥੇ ਚੋਰੀ ਕੀਤੀ। ਉਹ 166 ਨੰਬਰ ਮੁਕੱਦਮਾ ਇਹਨਾਂ ਦੇ ਉੱਤੇ ਦਰਜ ਵੀ ਹੈ। ਉਹ 166 ਨੰਬਰ ਮੁਕੱਦਮੇ ਦੀ ਰੰਜਿਸ਼ ਦੇ ਵਿੱਚ ਆ ਕੇ ਇਹਨਾਂ ਨੇ ਰਾਤ ਮੇਰੇ ਤੇ ਗੋਲੀ ਚਲਾਈ ਹੈ।
ਮਹੰਤ ਜੀ, ਜਦੋਂ ਇਲਾਕੇ ਵੰਡੇ ਪਏ ਆ, ਬਾਰ-ਬਾਰ ਇਸ ਤਰ੍ਹਾਂ ਦੀ ਕਿਉਂ ਸਮੱਸਿਆ ਸਾਹਮਣੇ ਆਉਂਦੀ ਹੈ?
ਇਹ ਜੀ ਅੰਬਾਲੇ ਵਾਲੇ ਜਿਹੜੇ ਨਕਲੀ ਕਿੰਨਰ ਉਰੇ ਪਟਿਆਲੇ 'ਚ ਆ ਗਏ ਨੇ। ਇੱਕ ਉਹ ਜਸਲੀਨ ਜਨਾਨਾ ਇਹ ਖੜਾ ਕਰ ਦਿੱਤਾ, ਉਹ ਕਦੇ ਕਿਸੇ ਅਫਸਰ ਦੀ ਲੱਤ ਫੜ ਲੈਂਦਾ, ਕਦੇ ਕਿਸੇ ਦੀ ਬਾਂਹ ਫੜ ਲੈਂਦਾ। ਉਹ ਚੰਗਾ ਭਲਾ ਬੰਦਾ ਸੀ ਜਸਦੇਵ ਸਿੰਘ, ਠੀਕ ਹੈ, ਉਹਨੂੰ ਨਾਲ ਲਾ ਲਿਆ, ਤੂੰ ਸਿਮਰਨ ਮਹੰਤ ਦੇ ਖਿਲਾਫ ਬੋਲ। ਇੱਕ ਨਾਲ ਪ੍ਰਵੀਨ ਕੋਮਲ ਲਾ ਲਿਆ। ਇਹਨਾਂ ਨੂੰ ਰੋਜ਼ ਦਾ 10,000 ਰੁਪਏ ਦਿੰਦੇ ਨੇ, ਗੱਡੀਆਂ ਇਹਨਾਂ ਨੂੰ ਲੈ ਕੇ ਦੇ ਰੱਖੀਆਂ ਨੇ। ਇਹਨਾਂ ਦਾ ਤੋਰੀ ਫੁਲਕਾ ਸਾਡੀ ਕਮਾਈ ਨਾਲ ਚੱਲ ਰਿਹਾ ਪ੍ਰਵੀਨ ਕੋਮਲ ਦਾ, ਠੀਕ ਹੈ ਜੀ। ਇਹਨੇ ਬੰਦੇ ਨੇ ਮੈਨੂੰ ਮਰਵਾਉਣ ਵਾਸਤੇ ਪਹਿਲਾਂ ਵੀ ਮੇਰੇ ਤੇ ਹਮਲੇ ਹੋਏ ਨੇ ਰਾਜਪੁਰ। ਇਹਨਾਂ ਨੇ ਮੇਰੇ ਤੇ ਗੱਡੀ ਘੇਰ ਕੇ ਮੈਨੂੰ ਉਦੋਂ ਕੁੱਟਿਆ ਮਾਰਿਆ, ਮੇਰੇ ਬਾਲ ਕੱਟਤੇ ਸੀਗੇ, ਨਾਲ ਮੇਰੀ ਆਹ ਫਾਰਬੱਤੀ ਸੀਗੀ। ਪਹਿਲਾਂ ਵੀ ਮੇਰੇ ਤੇ ਹਮਲੇ ਹੋਏ ਨੇ, ਲੇਕਿਨ ਅੱਜ ਤੱਕ 5 ਸਾਲ ਦੇ ਵਿੱਚ ਮੈਨੂੰ ਕੋਈ ਸਿਕਿਉਰਿਟੀ ਮੁਹੱਈਆ ਨਹੀਂ ਕਰਾਇਆ ਗਿਆ। ਆਹ ਕੱਲ ਰਾਤ ਮੇਰੇ ਤੇ ਗੋਲੀ ਚੱਲਦੀ ਚੱਲਦੀ ਮੇਰੇ ਤੇ ਵੱਜ ਗਈ। ਕੱਲ ਕਿ ਮੇਰੇ ਤੇ ਗੋਲੀ ਵੱਜ ਜਾਂਦੀ ਤੇ ਕੌਣ ਜ਼ਿੰਮੇਵਾਰ ਸੀ ਇਹਦੇ ਵਿੱਚ?
ਕਿੰਨੀਆਂ ਗੋਲੀਆਂ ਚੱਲੀਆਂ ਮਾਨ ਜੀ? ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀ ਇੱਕ ਸਾਡੀ ਗੱਡੀ ਤੇ ਵੱਜੀ ਹੈ, ਦੂਜੀ ਉਹ ਮਾਰਨ ਲੱਗੇ ਸੀ, ਇੰਨੇ ਨੂੰ ਅਸੀਂ ਭੱਜ ਗਏ ਆਪਣੀ ਜਾਨ ਬਚਾ ਕੇ, ਉਹ ਵੀ ਭੱਜ ਗਏ ਉਧਰ ਨੂੰ।
ਮੰਗ ਕੀ ਕਰਦੇ ਹੋ ਮਹੰਤ ਜੀ? ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਗੁੰਡਾਗਰਦੀ ਬੰਦ ਹੋਣੀ ਚਾਹੀਦੀ ਹੈ ਔਰ ਪ੍ਰਸ਼ਾਸਨ ਨੂੰ ਚਾਹੀਦਾ ਦੋਸ਼ੀਆਂ ਦੇ ਉੱਤੇ ਸਿੱਧਾ ਸਿੱਧਾ ਪਰਚਾ ਦਰਜ ਕਰਕੇ ਮੇਰੇ ਬਿਆਨਾਂ ਦੇ ਉੱਤੇ ਇਹਨਾਂ ਨੂੰ ਔਰ ਆਪਣਾ ਚੰਗੀ ਤੋਂ ਚੰਗੀ, ਕੜੀ ਤੋਂ ਕੜੀ ਇਹਨਾਂ ਦੇ ਉੱਤੇ ਸਜ਼ਾ ਹੋਣੀ ਚਾਹੀਦੀ ਹੈ। ਇਹਨਾਂ ਦੇ ਉੱਤੇ ਚੰਗੀ ਸੈਕਸ਼ਨਸ ਲਾ ਕੇ ਇਹਨਾਂ ਦੇ ਉੱਤੇ ਪਰਚਾ ਦਰਜ ਹੋ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਣ ਔਰ ਦੂਸਰਾ ਮੈਨੂੰ ਸਿਕਿਉਰਿਟੀ ਮੁਹੱਈਆ ਕਰਾਇਆ ਜਾਵੇ, ਕਿਉਂਕਿ ਮੈਨੂੰ ਸ਼ਹਿਰ ਦੇ ਵਿੱਚ ਆਪਣੇ ਇਲਾਕੇ 'ਚ ਵੀ ਵਧਾਈ ਲੈਣ ਜਾਣਾ ਜੀ, ਮੈਨੇ ਹੋਰ ਵੀ 100 ਕੰਮ ਜਾਣਾ ਜੀ। ਇਹ ਤਾਂ ਗੱਡੀਆਂ ਲਾ ਲੈਂਦੇ ਨੇ ਮਗਰ ਮੇਰੇ ਚੇਲਿਆਂ ਦਾ, ਮੇਰੇ ਬੱਚਿਆਂ ਦਾ ਬਾਜ਼ਾਰ 'ਚ ਆਣਾ ਜਾਣਾ, ਘਰੋਂ ਸਾਨੂੰ ਨਿਕਲਣਾ ਇਹਨਾਂ ਨੇ 5 ਸਾਲ ਤੋਂ ਦੁੱਭਰ ਕਰਿਆ ਹੋਇਆ ਜੀ। ਰਾਤ ਅਸੀਂ ਨਿਕਲੇ ਵਧਾਈ ਲੈਣ ਆਏ, ਇਹਨਾਂ ਨੇ ਸਾਡੇ ਤੇ ਗੋਲੀਆਂ ਚਲਾਤੀਆਂ। ਦਬਸ਼ ਪਾਣ ਦੇ ਮਾਰਿਆਂ ਨੇ ਵੀ ਇਹ ਸਿਮਰਨ ਮਹੰਤ ਬਾਹਰ ਨਾ ਨਿਕਲੇ, ਅਸੀਂ ਵਧਾਈ ਜਾ ਕੇ ਆਪਣੇ ਚੋਰੀ ਚੋਰੀ ਆਪਣੇ ਘਰਾਂ 'ਚ ਜਾਈਏ।
ਉਹਦੇ ਸਾਨੂੰ ਰਾਤ ਉਹਨਾਂ ਨੇ 8, 8:30 ਵਜੇ ਸਾਡੇ ਕੋਲ ਆਏ ਸੀ, ਕੰਪਲੇਂਟ ਦਿੱਤੀ ਹੈ ਔਰ ਕੰਪਲੇਂਟ ਲੈਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਪੜਤਾਲ ਕਰ ਰਹੇ ਹਾਂ ਉਹਦੀ, ਮੌਕਾ ਵਿਜ਼ਿਟ ਕੀਤਾ ਹੈ, CCTV footage ਦੇਖੀ ਹੈ ਉੱਥੇ ਤੇ ਉੱਥੇ ਸਰਚ ਵਗੈਰਾ ਕੀਤੀ ਹੈ ਅਸੀਂ ਤੇ ਉਸ ਤੋਂ ਬਾਅਦ ਸਾਡੀ ਫੋਰੈਂਸਿਕ ਟੀਮ ਬੁਲਾਈ ਹੈ।
ਕਾਰ ਵਗੈਰਾ ਜਿਹੜੀ ਜਿੱਤੇ ਉਹ ਦੋਸ਼ ਲਗਾ ਰਹੇ ਨੇ ਕਿ ਕਾਰ ਦੇ ਉੱਪਰ ਫਾਇਰ ਕੀਤਾ ਹੈ, ਤੇ ਉਹ ਫੋਰੈਂਸਿਕ ਟੀਮ ਜਾਂਚ ਕਰ ਰਹੀ ਹੈ। ਬਾਕੀ ਹਰ ਐਂਗਲ ਤੋਂ ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਪੜਤਾਲ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ, ਉਹਦੇ ਅਕੋਰਡਿੰਗ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸੀਸੀਟੀਵੀ ਇੱਕ ਫੁਟੇਜ ਸਾਹਮਣੇ ਆਈ ਹੈ ਜੀ, ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਪਰ ਗੋਲੀ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ, ਤਾਂ ਉਸ ਵਿੱਚ ਕੀ ਉਹ ਆਇਡੈਂਟੀਫਾਈ ਹੋਏ ਨੇ, ਉਹ ਮੋਟਰਸਾਈਕਲ ਆਇਡੈਂਟੀਫਾਈ ਹੋਏ ਜਾਂ ਬੰਦੇ ਆਇਡੈਂਟੀਫਾਈ ਹੋਏ?
ਨਹੀਂ, ਫਿਲਹਾਲ ਉਹੀ ਹੈ, ਅਸੀਂ ਉਹ ਪੜਤਾਲ ਕਰ ਰਹੇ ਹਾਂ। ਉਦੋਂ ਨੈਕਸਟ ਵੀ ਜਿਹੜੇ ਸੀਸੀਟੀਵੀ ਲੱਗੇ ਹੋਏ ਨੇ ਅੱਗੇ, ਉਹਨਾਂ ਨੂੰ ਅਸੀਂ ਟਰੈਕ ਕਰ ਰਹੇ ਹਾਂ ਔਰ ਜਲਦੀ ਆਇਡੈਂਟੀਫਾਈ ਕਰ ਲਏ ਜਾਣਗੇ।
ਇਹ ਕੁਝ ਲੋਕਾਂ ਦਾ ਨਾਮ ਵੀ ਲੈ ਰਹੇ ਨੇ ਜੀ ਉਹਨਾਂ ਦੇ, ਤੇ ਉਹਨਾਂ ਨੂੰ ਵੀ ਕੋਈ ਇਸ ਦਾ ਹਿੱਸਾ ਬਣਾ ਲਿਆ ਗਿਆ ਹੈ ਜਾਂ ਹਿੱਸਾ ਬਣਾ ਲਿਆ?
ਨਹੀਂ, ਇਹ ਸ਼ੱਕ ਜ਼ਾਹਰ ਕਰਦੇ। ਇਹਨਾਂ ਦਾ ਰਾਈਵਲ ਗਰੁੱਪ ਹੈਗਾ, ਇੱਕ ਦੂਜਾ ਗਰੁੱਪ ਹੈ ਜਿਨ੍ਹਾਂ ਨਾਲ ਇਹਨਾਂ ਦਾ ਕਿਸੇ ਡੇਰੇ ਨੂੰ ਲੈ ਕੇ, ਕਿਸੇ ਕਬਜ਼ੇ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ। ਉਹ ਕਾਫੀ ਪੁਰਾਣਾ ਝਗੜਾ ਚੱਲ ਰਿਹਾ, ਉਹਨਾਂ ਤੇ ਐਲੀਗੇਸ਼ਨ ਲਾ ਰਹੇ ਨੇ। ਉਸ ਐਂਗਲ ਤੋਂ ਵੀ ਅਸੀਂ ਪੜਤਾਲ ਕਰਾਂਗੇ।
ਪਰ ਸਰ, ਇੱਕ ਗੱਲ ਹੈ ਜੀ ਕਿ ਇਹ 6-7 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਕਿ ਇਸ ਸਮੇਂ ਕੋਈ ਪੈਟਰੋਲਿੰਗ ਵਗੈਰਾ ਹੁੰਦੀ ਹੈ ਕਿ ਨਹੀਂ ਹੁੰਦੀ ਸ਼ਹਿਰ ਦੇ ਵਿੱਚ? ਕੀ
ਬਿਲਕੁਲ ਹੁੰਦੀ ਹੈ ਜੀ ਪੈਟਰੋਲਿੰਗ, ਤਾਂ ਨਾ ਹੋਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਪੈਟਰੋਲਿੰਗ ਹੁੰਦੀ ਹੈ, ਮੈਂ ਖੁਦ ਪੈਟਰੋਲ
ਕਿੰਨੀ ਕੁ ਗੋਲੀਆਂ ਚੱਲੀਆਂ, ਫਾਇਰਿੰਗ ਕਿੰਨੀ ਕੁ ਹੋਈ?
ਇੱਕੋ ਹੀ ਫਾਇਰ ਦੱਸਿਆ ਉਹਨਾਂ ਨੇ, ਉਹਦੀ ਅਸੀਂ ਪੜਤਾਲ ਕਰ ਰਹੇ
ਸਰ, ਇਹਨਾਂ ਨੇ ਕਿ 166 ਨੰਬਰ FIR ਪਹਿਲਾਂ ਵੀ ਦਰਜ ਹੋਈ ਸੀ ਵੀ ਉਹਦੇ 'ਚ ਵੀ ਬੰਦੇ ਅਰੈਸਟ ਨਹੀਂ ਹੋਏ।
ਹਾਂ। ਮੈਂ ਹਾਲੇ ਰੀਸੈਂਟਲੀ ਜੁਆਇਨ ਕੀਤਾ ਹੈ, ਪਰਸੋਂ ਚੌਥੇ ਜੁਆਇਨ ਕੀਤਾ ਮੈਂ। ਜਿਹੜਾ ਹੈਗਾ ਇਹਨਾਂ ਦਾ ਉਹ ਮੁਕੱਦਮਾ, ਉਹ ਵੀ ਅਸੀਂ ਦੇਖ ਰਹੇ ਹਾਂ ਵੀ ਉਹਦੇ ਵਿੱਚ ਕੀ ਕੁਝ ਰਹਿੰਦਾ ਤੇ ਕੀ ਕੁਝ ਜਿਹੜਾ ਹੋ ਚੁੱਕਾ।
ਜਿਨ੍ਹਾਂ ਦੇ ਨਾਮ ਦਿੱਤੇ ਗਏ, ਉਹਨਾਂ ਨੂੰ ਬੁਲਾਇਆ ਜਾਏਗਾ ਉਹਨਾਂ ਦਾ?
ਹਾਂਜੀ, ਉਹਨਾਂ ਨੂੰ ਬੁਲਾਇਆ ਗਿਆ ਹੈ, ਉਹਨਾਂ ਨੂੰ ਬੁਲਾ ਕੇ ਵੀ ਅਸੀਂ ਕੁਝ ਪੜਤਾਲ ਕਰ ਰਹੇ ਹਾਂ। ਮਤਲਬ ਹਰੇਕ ਐਂਗਲ ਤੋਂ ਅਸੀਂ ਇਹਦੀ ਤਫਤੀਸ਼ ਪੜਤਾਲ ਕਰ ਰਹੇ ਹਾਂ।
ਸਰ, ਇਹ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਦੂਸਰਾ ਗਰੁੱਪ ਵੀ ਸੀਗਾ, ਇਹ ਦੂਸਰਾ ਗਰੁੱਪ ਦਾ ਕੀ ਇਹਨਾਂ ਦੇ ਨਾਲ ਤਾਲੁਕ ਹੈ ਜੀ, ਔਰ ਕੀ ਉਹਨਾਂ ਦੇ ਵੀ ਕੋਈ ਇਨਵੋਲਵਮੈਂਟ ਲੱਗਦੀ ਹੈ ਇਸ 'ਚ?
ਪੜਤਾਲ ਦਾ ਪਾਰਟ ਹੈ ਜੀ, ਪੜਤਾਲ ਕਰਾਂਗੇ। ਪੜਤਾਲ ਤੋਂ ਜੋ ਕੁਝ ਸਾਹਮਣੇ ਆਊਗਾ, ਉਹ ਬੰਦੇ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਗੈਂਗਵਾਰ ਦਾ ਹਿੱਸਾ ਵੀ ਹੋ ਸਕਦੀ ਹੈ?
ਉਹੀ ਤੁਹਾਨੂੰ ਬਾਰ-ਬਾਰ ਚੀਜ਼ ਕਹਿ ਰਿਹਾ ਕਿ ਹਲੇ ਇਹ ਕਹਿਣਾ ਬੜਾ ਜਲਦੀ ਕਹਾਂਗੇ ਇਹਨੂੰ, ਇਹ ਮੁੱਢਲੀ ਜਿਹੜੀ ਹੈਗੀ ਪੜਤਾਲ ਕਰ ਲਈਏ, ਉਸ ਤੋਂ ਬਾਅਦ ਜੋ ਵੀ ਕੁਝ ਆਊਗਾ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਅਸੀਂ।